ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ YouTube channel Marahar Family ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ ਆਪਾਂ ਤੁਹਾਡੇ ਲਈ ਪੋਚੇ ਵਾਲੀ, ਵਾਈਪਰ ਨਾਲ ਪੋਚਾ ਤਿਆਰ ਕਰੋ। ਤੇ ਬਹੁਤ ਹੀ ਵਧੀਆ ਇਹ ਵੀਡੀਓ ਹੈ, ਤੁਹਾਡੇ ਕੰਮ ਦੀ ਹੈ, ਜ਼ਰੂਰ ਫੁੱਲ ਵਾਚ ਕਰਿਓ ਸਾਰੇ ਜਾਣੇ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਆਪਣਾ ਪੋਚਾ ਗਾ ਉਹ ਬਣ ਕੇ ਘਰ ਵਿੱਚ ਹੀ ਤਿਆਰ ਹੋ ਜਾਂਦਾ ਤੇ ਵਾਰ-ਵਾਰ ਆਪਾਂ ਨੂੰ ਬਾਜ਼ਾਰੋਂ ਪੋਚਾ ਖਰੀਦਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਆਪਣੇ ਘਰ ਵਿੱਚ ਪੁਰਾਣੇ ਕੱਪੜੇ ਬਹੁਤ ਜ਼ਿਆਦਾ ਮਾਤਰਾ ਵਿੱਚ ਪਏ ਹੁੰਦੇ ਨੇ, ਜਿਵੇਂ ਕਿ ਟੀ-ਸ਼ਰਟਾਂ ਦਾ ਕੱਪੜਾ ਹੁੰਦਾ। ਇਸ ਤਰ੍ਹਾਂ ਇਹ ਮੇਰੇ ਕੋਲ ਜਿਹੜਾ ਇੱਕ ਟੀ-ਸ਼ਰਟ ਦਾ ਕੱਪੜਾ ਗਾ, ਥੋੜਾ ਜਿਹਾ ਵੱਡੇ ਸਾਈਜ਼ 'ਚ ਲੈਣਾ ਗਾ, ਜਿਵੇਂ ਵੱਡੀ ਟੀ-ਸ਼ਰਟ ਹੁੰਦੀ ਆ, ਤੇ ਉਸ ਤਰ੍ਹਾਂ ਉਹਦੀਆਂ ਬਾਹਾਂ ਵਗੈਰਾ ਉੱਪਰੋਂ ਕੱਟ ਕਰਕੇ ਮੈਂ ਚੌਰਸ ਪੀਸ ਬਣਾ ਲਿਆ। ਇਹ ਡਬਲ ਆ ਨਾ, ਇਸ ਤਰ੍ਹਾਂ ਇੰਨਾ ਵੱਡਾ ਪੀਸ ਚਾਹੀਦਾ ਜਿਹੜਾ ਆਪਾਂ ਪੋਚੇ ਵਾਸਤੇ ਵਰਤਣਾ ਗਾ। ਤੇ ਇਹਨੂੰ ਆਪਾਂ ਕੀ ਕਰਨਾ ਨਾ, ਇਹਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਨਾ, ਤੇ ਇਹਨੂੰ ਆਪਾਂ ਵਾਈਪਰ ਦੇ ਉੱਪਰ ਲਗਾ ਲੈਣਾ ਕੱਪੜੇ ਨੂੰ। ਤੇ ਇਹਦੇ ਮਤਲਬ ਇਹਨੂੰ ਜਿਸ ਤਰ੍ਹਾਂ ਆਪਾਂ ਪੋਚਾ ਲਗਾਉਣ ਵੇਲੇ ਨਾ ਵਰਤਦੇ ਆ, ਉਸੇ ਤਰ੍ਹਾਂ ਹੀ ਇਹਨੂੰ ਕੱਪੜੇ ਨੂੰ ਉੱਪਰ ਸੈੱਟ ਕਰਨਾ ਗਾ। ਜਿਵੇਂ ਆਪਾਂ ਪਹਿਲਾਂ ਵਰਤਦੇ ਆ, ਲਗਾਉਣਾ ਉਸੇ ਤਰ੍ਹਾਂ ਹੀ ਆ, ਕਿਉਂਕਿ ਉਦੋਂ ਆਪਾਂ ਉਵੇਂ ਲਗਾਉਂਦੇ ਆ ਤਾਂ ਆਪਣਾ ਕੱਪੜਾ ਜਿਹੜਾ ਵਾਰ-ਵਾਰ ਖੁੱਲ ਜਾਂਦਾ, ਆਪਾਂ ਨੂੰ ਵਾਰ-ਵਾਰ ਬੰਨਣਾ ਪੈਂਦਾ ਨਾ। ਇਹਦੇ ਲਈ ਇਹ ਨਵਾਂ ਤਰੀਕਾ ਗਾ, ਜ਼ਰੂਰ ਅਪਣਾਇਓ, ਬਹੁਤ ਹੀ ਸੌਖਾ ਤੇ ਬਹੁਤ ਵਧੀਆ ਲੱਗੂ ਤੁਹਾਨੂੰ ਵੀ, ਤੇ ਪੋਚਾ ਵੀ ਤੁਹਾਡਾ ਜਲਦੀ ਮਿੰਟਾਂ ਵਿੱਚ ਹੀ ਲੱਗ ਕੇ ਖਤਮ ਹੋ ਜੂ ਕੰਮ ਤੁਹਾਡਾ। ਤੇ ਇਹਦੇ ਲਈ ਆਪਾਂ ਇਹ ਵੀਡੀਓ ਬਣਾਈ ਹੈ, ਜ਼ਰੂਰ ਦੇਖਿਓ ਜੀ। ਆਪਾਂ ਕੀ ਕਰਨਾ, ਇਸ ਤਰ੍ਹਾਂ ਦਾ ਵਾਈਪਰ ਲੈ ਲੈਣਾ, ਸਾਰਿਆਂ ਦੇ ਘਰਾਂ 'ਚ ਹੁੰਦਾ, ਆਪਾਂ ਜ਼ਿਆਦਾਤਰ ਇਹਨਾਂ ਨਾਲ ਹੀ ਪੋਚਾ ਲਗਾਉਂਦੇ ਆ। ਤੇ ਆਪਾਂ ਇਹ ਕੱਪੜੇ ਨੂੰ ਨਾ ਵਾਈਪਰ ਦੇ ਉੱਪਰ ਸੈੱਟ ਕਰਾਂਗੇ ਇਸ ਤਰ੍ਹਾਂ, ਤੇ ਇੱਕੋ ਜਿਹਾ ਕਰ ਲੈਣਾ ਦੋਨੇ ਸਾਈਡਾਂ ਤੋਂ, ਇਸ ਤਰ੍ਹਾਂ ਮੋੜ ਕੇ ਨਾ ਦੂਸਰੀ ਸਾਈਡ ਦੀ ਆਪਾਂ ਘੁਮਾ ਲੈਣਾ ਕੱਪੜੇ ਨੂੰ। ਤੇ ਇਹ ਦੋਨੇ ਪੱਲੇ ਨੇ ਆਪਾਂ ਅੱਗੇ ਦੀ ਤਰ੍ਹਾਂ ਸੈੱਟ ਕਰ ਲੈਣੇ ਆ, ਤੇ ਦੂਸਰੀ ਸਾਈਡ ਤੋਂ ਆਪਾਂ ਉਲਟੀ ਸਾਈਡ ਨੂੰ ਘੁਮਾਉਣਾ ਕੱਪੜਾ। ਤੇ ਇਹ ਘੁਮਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਜਿਵੇਂ ਆਮ ਲਾਉਂਦੇ ਆ, ਸਾਰਿਆਂ ਨੂੰ ਪਤਾ ਇਸ ਤਰੀਕੇ ਨਾਲ ਤਾਂ ਆਪਾਂ ਲਾਉਂਦੇ ਆ ਪੋਚਾ, ਪਰ ਇਹਦੇ ਨਾਲ ਨਾ ਵਾਰ-ਵਾਰ ਖੁੱਲ ਜਾਂਦਾ। ਖੁੱਲਣ ਦੀ ਪ੍ਰੋਬਲਮ ਕਰਕੇ ਆਪਾਂ ਨੂੰ ਬਹੁਤ ਔਖਾ ਲੱਗਦਾ, ਆਪਾਂ ਵਾਰ-ਵਾਰ ਸੈੱਟ ਕਰਦੇ ਆ ਨਾ, ਝੁਕਣਾ ਪੈਂਦਾ ਵਾਰ-ਵਾਰ, ਕਿਉਂਕਿ ਸਾਰਿਆਂ ਨੂੰ ਢੂਹੀ ਦੀ ਪ੍ਰੋਬਲਮ ਆ। ਉਹਦੇ ਕਾਰਨ ਕਰਕੇ ਤਾਂ ਆਪਾਂ ਨਾ ਇਸ ਤਰ੍ਹਾਂ ਡੰਡੇ ਵਾਲਾ ਪੋਚਾ ਜਿਹੜਾ ਵਰਤਦੇ ਆ ਨਾ, ਵੀ ਆਪਾਂ ਨੂੰ ਔਖਾ ਨਾ ਲੱਗੇ ਨਾ। ਇਹ ਬਹੁਤ ਹੀ ਵਧੀਆ ਤਰੀਕਾ ਹੈ ਨਾ। ਇਹਦੇ ਨਾਲ ਤੁਸੀਂ ਇਕੱਲਾ ਪੋਚਾ ਨਹੀਂ ਲਗਾ ਸਕਦੇ, ਜਿਵੇਂ ਕਿ ਆਪਾਂ ਸੱਤਾਂ ਵਗੈਰਾ ਸਾਫ਼ ਕਰ ਸਕਦੇ ਆ ਨਾ, ਜਿੱਥੇ ਆਪਣਾ ਹੱਥ ਨਹੀਂ ਜਾਂਦਾ, ਜਾਂ ਪੌੜੀਆਂ ਵਗੈਰਾ ਦੇ ਨੀਚੇ ਇਸ ਤਰ੍ਹਾਂ ਇਹ ਕੱਪੜਾ ਮਾਰ ਸਕਦੇ ਬੰਨ੍ਹ ਕੇ, ਬਿਲਕੁਲ ਨਹੀਂ ਖੁੱਲਦਾ। ਤੇ ਇਹ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਿਆ ਜੀ। ਹੁਣ ਆਪਾਂ ਇਹਦੇ ਤੇ ਚਿਟਕਣੀਆਂ ਲਾਵਾਂਗੇ, ਤੇ ਆਪਾਂ ਚਾਰ ਪੰਜ ਚਿਟਕਣੀਆਂ ਇਹਤੇ ਲਗਾ ਸਕਦੇ ਹਾਂ। ਤੇ ਇਸ ਤਰ੍ਹਾਂ ਆਪਾਂ ਥੋੜਾ ਜਿਹਾ ਨੀਚੋਂ ਢਿੱਲਾ ਛੱਡ ਦੇਣਾ ਤੇ ਉੱਪਰੋਂ ਸੈੱਟ ਕਰ ਲੈਣਾ, ਕੱਪੜਾ ਨਿਕਲੇ ਨਾ। ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਕੱਲੀ ਕੱਲੀ ਚਿਟਕਣੀ ਜਿਹੜੀ ਇਹਦੇ ਉੱਪਰ ਲਗਾ ਦੇਣੀ ਆ ਵਾਈਪਰ ਦੇ। ਕੱਪੜੇ ਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਪਹਿਲਾਂ ਵਰਤਦੇ ਆ, ਉਸੇ ਤਰ੍ਹਾਂ ਹੀ ਸੈੱਟ ਕਰਨਾ ਗਾ। ਤੇ ਦੇਖੋ, ਇਹ ਆਪਣੀ ਚਿਟਕਣੀਆਂ ਲੱਗ ਕੇ ਹੋ ਗਈਆਂ ਨੇ ਤਿਆਰ ਹੈ ਨਾ, ਤੇ ਬਹੁਤ ਹੀ ਵਧੀਆ ਪੋਚਾ ਬਣ ਗਿਆ। ਜਿੰਨਾ ਮਰਜ਼ੀ ਆਪਾਂ ਇਹਨੂੰ ਰਗੜੋ, ਘਸਾਵੋ ਤੇ ਬਿਲਕੁਲ ਵੀ ਖੁੱਲਦਾ ਨਹੀਂ ਨਾ। ਜਿੰਨਾ ਟਾਈਮ ਤੁਸੀਂ ਹੱਥ ਨਾਲ ਨਹੀਂ ਖੋਲਦੇ ਤੇ ਇਹ ਪੋਚੇ ਨੇ ਬਿਲਕੁਲ ਨਹੀਂ ਖੁੱਲਣਾ। ਤੇ ਬਹੁਤ ਹੀ ਆਸਾਨੀ ਨਾਲ ਆਪਣਾ ਵਧੀਆ ਨਾ ਵਾਈਪਰ ਤੋਂ ਹੀ ਪੋਚਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਕਰ ਸਕਦੇ ਹੋ।
ਤੇ ਆਪਣਾ ਪੋਚਾ ਜਿਹੜਾ ਬਣ ਗਿਆ, ਹੁਣ ਆਪਾਂ ਤੁਹਾਨੂੰ ਟਰਾਈ ਕਰਕੇ ਦਿਖਾਉਂਦੇ ਹਾਂ। ਦੇਖੋ, ਇਸ ਤਰ੍ਹਾਂ ਆਪਾਂ ਫਰਸ਼ ਤੇ ਘੁਮਾਉਂਦੇ ਹਾਂ ਤੇ ਬਿਲਕੁਲ ਨਹੀਂ ਖੁੱਲ੍ਹੇਗਾ, ਜਿਵੇਂ ਮਰਜ਼ੀ ਮੋੜੋ, ਜਿੰਨੀ ਜ਼ਿਆਦਾ ਜ਼ੋਰ ਨਾਲ ਘਸਾਓਗੇ ਤੇ ਬਿਲਕੁਲ ਵੀ ਕੱਪੜਾ ਜਿਹੜਾ ਰਿਸਕੂਗਾ ਨਹੀਂ, ਵਾਈਪਰ ਤੋਂ ਬਾਰ-ਬਾਰ ਖੁੱਲੂਗਾ ਨਹੀਂ, ਹੈ ਨਾ। ਤੇ ਇਹਨੂੰ ਆਪਾਂ ਜਿਵੇਂ ਆਪਾਂ ਆਪਣੇ ਘਰ ਵਿੱਚ ਕਿਸੇ ਵੀ ਕੋਨੇ ਤੇ ਵਰਤ ਸਕਦੇ ਹਾਂ, ਜਿੱਥੇ ਆਪਾਂ ਜਾਲੇ ਜੂਲੇ ਉਤਾਰਨੇ ਆ, ਗਰਦ ਵਗੈਰਾ ਸਾਫ਼ ਕਰਨੀ ਹੈ ਨਾ, ਇਸ ਤਰ੍ਹਾਂ ਕਰਕੇ ਆਪਾਂ ਦੀਵਾਰਾਂ ਤੇ ਵੀ ਮਾਰ ਸਕਦੇ ਹਾਂ। ਜੇ ਆਮ ਆਪਾਂ ਕੱਪੜਾ ਮਾਰਦੇ ਹਾਂ ਤਾਂ ਨਾ ਉਹ ਖੁੱਲ੍ਹ ਜਾਂਦਾ। ਮੈਂ ਤੁਹਾਨੂੰ ਆਪਣੀਆਂ ਪੌੜੀਆਂ ਵਗੈਰਾ ਤੇ ਇਸ ਤਰ੍ਹਾਂ ਮਾਰ ਕੇ ਦਿਖਾਉਣੀ ਆ ਵੀ ਕਿੰਨੀ ਵਧੀਆ ਸਫਾਈ ਕਰਦਾ ਗਾ ਨਾ। ਤੇ ਮੈਨੂੰ ਤਾਂ ਇਹ ਬਹੁਤ ਵਧੀਆ ਲੱਗਿਆ, ਮੈਂ ਵੀ ਇਸ ਤਰ੍ਹਾਂ ਹੀ ਪੋਚਾ ਲਗਾਉਂਦੀ ਹਾਂ। ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ, ਤੁਹਾਡੇ ਵੀ ਕੰਮ ਆ ਸਕੇ, ਕਿ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਪ੍ਰੋਬਲਮ ਆਉਂਦੀ ਹੋਵੇਗੀ ਕਿ ਵਾਰ-ਵਾਰ ਪੋਚਾ ਖੁੱਲ੍ਹ ਜਾਂਦਾ ਹੋਊਗਾ, ਵਾਰ-ਵਾਰ ਬੰਨ੍ਹਣਾ ਪੈਂਦਾ ਨਾ ਆਪਾਂ ਨੂੰ। ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਬੈੱਡਾਂ ਦੇ ਨੀਚੇ ਲਗਾਉਂਦੇ ਹਾਂ ਤਾਂ ਵੀ ਇਹ ਬਿਲਕੁਲ ਨਹੀਂ ਖੁੱਲ੍ਹਦਾ, ਬਹੁਤ ਹੀ ਵਧੀਆ ਪੋਚਾ ਲਗਾਉਂਦਾ। ਜੇ ਬੈੱਡਾਂ ਦੇ ਨੀਚੇ ਆਪਾਂ ਹੈ ਨਾ ਆਪਣੇ ਆਪ ਤਾਂ ਹੱਥ ਨਾਲ ਲਗਾ ਨਹੀਂ ਸਕਦੇ ਨਾ, ਜਦੋਂ ਇਹ ਬੰਨ੍ਹਿਆ ਹੋਊ ਤਾਂ ਹੈ ਨਾ ਪੂਰਾ ਵਧੀਆ ਪੋਚਾ ਲਗਾਉਂਦਾ ਇਹ ਬੈੱਡ ਦੇ ਨੀਚੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਫੁੱਲ।